ਸਤਿ ਸ਼੍ਰੀ ਅਕਾਲ ਵਿਦਿਆਰਥੀਓ, ਸਵਾਗਤ ਹੈ ਤੁਹਾਡਾ ਮੇਰੇ channel Basic to Advance Education ਤੇ। ਅੱਜ ਦੀ ਇਸ ਵੀਡੀਓ ਵਿੱਚ ਅਸੀਂ tenth class the I C S E the book ਕਥਾ ਸੰਵੇਦਨਾ ਦੀ ਕਹਾਣੀ ਭੱਤਾ, ਜੋ ਕਿ ਸੰਤ ਸਿੰਘ ਸੇਖੋਂ ਦੁਆਰਾ ਲਿਖੀ ਗਈ ਹੈ, ਉਸ ਦਾ ਸਾਰ ਕਰਾਂਗੇ। ਭੱਤਾ ਸ਼ਬਦ ਦਾ ਅਰਥ ਹੈ ਰੋਟੀ, ਦਾਲ, ਸਬਜ਼ੀ, ਪਿਆਜ਼, ਲੱਸੀ ਆਦਿ, ਜਿਹਦੇ ਵਿੱਚ ਸ਼ਾਮਲ ਹੁੰਦੇ ਹਨ, ਜੋ ਕਿ ਕਿਸਾਨ ਦੇ ਘਰ ਵਾਲੇ ਉਹਨਾਂ ਵਾਸਤੇ ਖੇਤਾਂ ਵਿੱਚ ਲੈ ਕੇ ਜਾਂਦੇ ਹਨ। ਸਭ ਤੋਂ ਪਹਿਲਾਂ ਔਖੇ ਸ਼ਬਦਾਂ ਦੇ ਅਰਥ ਕਰਾਂਗੇ। ਨਿਮੋਮੂਣੀ ਉਦਾਸੀ, ਸਾਝਰੇ ਸਵਖਤੇ, ਮੁਰੱਬਾ ਜ਼ਮੀਨ, ਕੁਝ ਨਾ ਗੌਲਿਆ ਧਿਆਨ ਨਾ ਦੇਣਾ, ਖੁਸ਼ਾਮਦ ਚਾਪਲੂਸੀ, ਮੜਕ ਨਖਰੇ ਨਾਲ, ਭਾਸਣਾ ਮਹਿਸੂਸ ਹੋਣਾ, ਵਿੱਥ ਫਾਸਲਾ, ਗੁਲਖਹਿਰਿਆਂ ਫੁੱਲਾਂ ਨਾਲ ਭਰਿਆ, ਸਰਪੱਲੂ ਸਿਰ 'ਤੇ ਲੈਣ ਲਈ ਫੁਲਕਾਰੀ ਵਰਗਾ ਦੁਪੱਟਾ। ਹੁਣ ਇਸ ਕਹਾਣੀ ਦਾ ਅਸੀਂ ਸਾਰ ਕਰਾਂਗੇ। ਹਰਨਾਮ ਸਿੰਘ ਦੀ ਉਦਾਸੀ ਦਾ ਕਾਰਨ। ਇਸ ਕਹਾਣੀ ਵਿੱਚ ਕਹਾਣੀਕਾਰ ਨੇ ਪੇਂਡੂ ਜੀਵਨ ਦੀ ਸਧਾਰਨਤਾ ਦੀ ਝਲਕ ਪਾਈ ਹੈ ਅਤੇ ਪੰਜਾਬ ਦੇ ਕਿਰਸਾਨੀ ਜੀਵਨ ਦੇ ਯਥਾਰਥ ਨੂੰ ਪੇਸ਼ ਕਰਦਿਆਂ ਦੱਸਿਆ ਹੈ ਕਿ ਹਰਨਾਮ ਸਿੰਘ ਤੇ ਉਸ ਦੇ ਪਿਤਾ ਕਿਸਾਨ ਹਨ, ਜੋ ਤੜਕਸਾਰ ਆਪਣੇ ਖੇਤਾਂ ਵਿੱਚ ਹਲ ਵਾਹੁਣ ਚਲੇ ਜਾਂਦੇ ਹਨ। ਉਹਨਾਂ ਦਾ ਭੱਤਾ ਘਰ ਵਿੱਚੋਂ ਕੋਈ ਨਾ ਕੋਈ ਤ੍ਰੀਮਰ, ਤ੍ਰੀਮਰ ਭਾਵ ਔਰਤ, ਲੈ ਕੇ ਮਗਰ ਖੇਤਾਂ ਵਿੱਚ ਜਾਂਦੀ ਹੈ। ਕਹਾਣੀ ਦੇ ਸ਼ੁਰੂ ਵਿੱਚ ਹੀ ਹਰਨਾਮ ਸਿਉਂ ਦੀ ਮਾਂ ਉਸ ਦੀ ਭੈਣ ਨਾਮੋ ਨੂੰ, ਜੋ ਕਿ ਕਾਫੀ ਦਿਨ ਚੜ੍ਹੇ ਤੱਕ ਸੁੱਤੀ ਪਈ ਹੈ, ਨੂੰ ਗੁੱਸੇ ਨਾਲ ਜਗਾਉਂਦੀ ਹੈ ਤੇ ਖੇਤਾਂ ਵਿੱਚ ਪਿਓ ਤੇ ਭਰਾ ਨੂੰ ਭੱਤਾ ਦੇਣ ਲਈ ਕਹਿੰਦੀ ਹੈ। ਮਾਂ ਦੀਆਂ ਗਾਲ੍ਹਾਂ ਸੁਣ ਕੇ ਨਾਮੋ ਆਪਣਾ ਬਿਸਤਰਾ ਇਕੱਠਾ ਕਰਕੇ ਸੁੱਤੀ ਉੱਠਦੀ ਹੈ। ਥੱਲੇ ਆ ਕੇ ਪਾਣੀ ਦੇ ਗਲਾਸ ਨਾਲ ਮੂੰਹ ਹੱਥ ਧੋ ਕੇ ਆਲੇ ਵਿੱਚੋਂ ਆਪਣੀ ਰੋਟੀ ਤੇ ਦਹੀਂ ਦਾ ਕੌਲ ਖਾ ਕੇ ਪਿਓ ਤੇ ਭਰਾ ਲਈ ਭੱਤਾ ਲੈ ਕੇ ਜਾਣ ਲਈ ਤੁਰ ਪੈਂਦੀ ਹੈ। ਤਾਂ ਉਹਨਾਂ ਦੀ ਗੁਆਂਢਣ ਉਸ ਨੂੰ ਕਹਿੰਦੀ ਹੈ ਕਿ ਪੀਤੋ ਨੂੰ ਵੀ ਭੱਤਾ ਦੇਣ ਲਈ ਨਾਲ ਲੈ ਜਾਵੇ। ਪੀਤੋ ਕੌਣ ਹੈ? ਨਾਮੋ ਦੀ ਸਹੇਲੀ ਹੀ ਹੈ, ਜੋ ਉਸਦੇ ਗੁਆਂਢ ਵਿੱਚ ਰਹਿੰਦੀ ਹੈ। ਉੱਧਰ ਖੇਤਾਂ ਵਿੱਚ ਹਰਨਾਮ ਸਿੰਘ ਨੂੰ ਪਿਓ ਦੇ ਨਾਲ ਖੇਤਾਂ ਵਿੱਚ ਹਲ ਵਾਹੁੰਦਿਆਂ ਅਤੇ ਸਿਆੜ ਕੱਢਦਿਆਂ ਆਪਣੇ ਭੱਤੇ ਅਤੇ ਭੱਤ ਲੈ ਕੇ ਆਉਣ ਵਾਲੀ ਉਸ ਦੀ ਤ੍ਰੀਮਤ ਦੀ ਬੜੀ ਬੇਸਬਰੀ ਨਾਲ ਇੰਤਜ਼ਾਰ ਹੁੰਦਾ ਹੈ। ਉਹ ਦੂਰੋਂ ਪਿੰਡ ਵੱਲੋਂ ਭੱਤਾ ਲੈ ਕੇ ਆ ਰਹੀਆਂ ਔਰਤਾਂ ਵਿੱਚੋਂ ਆਪਣੀ ਤ੍ਰੀਮਤ ਨੂੰ ਲੱਭਦਾ ਹੈ, ਪਰ ਉਸ ਸਮੇਂ ਉਸ ਦੇ ਹੱਥ ਨਿਰਾਸ਼ਤਾ ਹੀ ਲੱਗਦੀ ਹੈ।
ਜਦੋਂ ਕੋਈ ਹੋਰ ਨਿਕਲਦੀ ਹੈ, ਕਿਉਂਕਿ ਤੜਕਸਾਰ ਤੋਂ ਉੱਠ ਕੇ ਖੇਤਾਂ ਨੂੰ ਰੁਖ਼ ਕਰ ਲੈਣ 'ਤੇ ਉਸਦਾ ਪਿਆਰ ਵੀ ਅਧੂਰਾ ਹੀ ਰਹਿ ਜਾਂਦਾ ਹੈ ਤੇ ਉਹ ਆਪਣੀ ਤ੍ਰੀਮਤ ਦਾ ਚਿਹਰਾ ਦੇਖਣ ਲਈ ਤਰਸ ਰਿਹਾ ਹੁੰਦਾ ਹੈ। ਉਸਦਾ ਖੇਤਾਂ ਵਿੱਚ ਭੱਤਾ ਲੈ ਕੇ ਆਉਣ 'ਤੇ ਉਹ ਉਦਾਸ ਹੋ ਜਾਂਦਾ ਹੈ ਅਤੇ ਆਪਣੀ ਨਾਰਾਜ਼ਗੀ ਵਿਚਾਰੇ ਬਲਦਾਂ 'ਤੇ ਮਾਰ ਕੇ ਜਾਂ ਵਿੰਗੇ ਸਿੱਧੇ ਸਿਆੜ ਕੱਢ ਕੇ ਕੱਢਦਾ ਹੈ। ਮੀਨਸ ਉਸ ਨੂੰ ਆਪਣੀ ਘਰਵਾਲੀ ਦੀ ਉਡੀਕ ਹੁੰਦੀ ਹੈ ਕਿ ਉਹ ਭੱਤਾ ਲੈ ਕੇ ਖੇਤਾਂ ਵਿੱਚ ਆਏਗੀ, ਲੇਕਿਨ ਕੌਣ ਆਉਂਦਾ ਹੈ? ਉਸਦੀ ਭੈਣ ਨਾਮੋ ਆਉਂਦੀ ਹੈ ਭੱਤਾ ਲੈ ਕੇ। ਬਾਪੂ ਵਜੋਂ ਉਸਦੀ ਉਦਾਸੀ ਸਮਝਣਾ। ਬਾਪੂ ਉਸਦਾ ਉਤਰਿਆ ਚਿਹਰਾ ਦੇਖ ਕੇ ਸਮਝ ਜਾਂਦਾ ਹੈ ਤੇ ਨਾਮੋ ਨੂੰ ਆਖਦਾ ਹੈ ਕਿ ਮਾਂ ਨੂੰ ਕਿਹਾ ਕਰੇ ਕਿ ਭਾਬੀ ਨੂੰ ਵੀ ਭੱਤਾ ਲੈ ਕੇ ਭੇਜਿਆ ਕਰੇ। ਪਰ ਅੱਗੋਂ ਨਾਮੋ ਆਖਦੀ ਹੈ ਕਿ ਭਾਬੀ ਅੱਜ ਦਾਣਾ ਦਲਦੀ ਹੈ। ਦਲਦੀ ਮੀਨਸ ਗ੍ਰਾਈਂਡ ਕਰਨਾ, ਪੀਸਣਾ। ਤਾਂ ਬਾਪੂ ਕਹਿੰਦਾ ਹੈ ਕਿ ਉਹ ਦਾਣਾ ਆਪੇ ਦਲ ਲੈਂਦੇ ਤੇ ਨਾਲ ਹੀ ਕਹਿੰਦਾ ਹੈ ਕਿ ਮਾਂ ਨੂੰ ਕਹੇ ਕਿ ਛੋਲੇ ਸੁੱਕਣੇ ਪਾ ਛੱਡੇ, ਉਹ ਅੱਜ ਦਲ ਦੇਣਗੇ। ਦਲ ਦੇਣਗੇ ਮਤਲਬ ਗ੍ਰਾਈਂਡ ਕਰ ਦੇਣਗੇ। ਹਰਨਾਮ ਨੂੰ ਆਪਣਾ ਬਾਪੂ ਬਹੁਤ ਚੰਗਾ ਲੱਗਣਾ। ਜਿਸ ਸਮੇਂ ਪਿਓ ਨੇ ਹਰਨਾਮ ਦੇ ਅੰਦਰਲੇ ਹਾਵਾਂ ਭਾਵਾਂ ਨੂੰ ਸਮਝ ਲਿਆ ਤੇ ਉਸ ਦਾ ਪੱਖ ਪੂਰਦਿਆਂ ਕਿਹਾ, ਮਾਂ ਨੂੰ ਕਹੀਂ ਅੱਗੋਂ ਤੋਂ ਭਾਬੀ ਨੂੰ ਭੱਤਾ ਲੈ ਕੇ ਭੇਜਿਆ ਕਰੇ, ਤਾਂ ਹਰਨਾਮ ਸਿਉਂ ਨੂੰ ਆਪਣਾ ਬਾਪੂ ਬਹੁਤ ਚੰਗਾ ਲੱਗਣ ਲੱਗ ਜਾਂਦਾ ਹੈ। ਉਸ ਨੂੰ ਆਪਣੇ ਵਿਆਹ ਵਾਲਾ ਦਿਨ ਵੀ ਯਾਦ ਆ ਗਿਆ, ਜਦੋਂ ਉਸ ਦੇ ਕੱਪੜਿਆਂ ਲਈ ਤੀਹ ਰੁਪਏ ਦਿੱਤੇ ਸਨ। ਪਰ ਨਾਲ ਹੀ ਮਾਂ ਵੱਲੋਂ ਕੌੜ ਕਸੈਲਾ ਬੋਲਿਆ ਵੀ ਝੱਟ ਯਾਦ ਆਉਣ ਲੱਗ ਪਿਆ। ਪੀਤੋ ਨੂੰ ਉਸ ਦੀ ਭਾਬੀ ਬਾਰੇ ਪੁੱਛਣਾ। ਨਾਮੋ ਦੇ ਪਿਓ ਨੇ ਉਸ ਦੀ ਸਹੇਲੀ ਪੀਤੋ ਨੂੰ ਪੁੱਛਿਆ ਕਿ ਤੇਰੀ ਭਾਬੀ ਖੇਤਾਂ ਵਿੱਚ ਭੱਤਾ ਦੇਣ ਲਈ ਨਹੀਂ ਆਈ? ਤਾਂ ਉਸ ਨੇ ਨਾਂਹ ਵਿੱਚ ਜਵਾਬ ਦਿੱਤਾ। ਨਾਲ ਹੀ ਉਸ ਦੇ ਪਿਓ ਨੇ ਕਿਹਾ ਕਿ ਉਹ ਪੜ੍ਹੇ ਲਿਖੇ ਦੀ ਬਹੂ ਹੈ, ਇਸ ਲਈ ਰੋਟੀ ਲੈ ਕੇ ਨਹੀਂ ਆਉਂਦੀ। ਪੀਤੋ ਹੋਰਾਂ ਦੇ ਖੇਤਾਂ ਭੱਤਾ ਲੈ ਕੇ ਜਾਣਾ। ਨਾਮੋ ਹੋਰਾਂ ਦੇ ਖੇਤ ਵਿੱਚ ਭੱਤਾ ਦੇ ਕੇ ਉਹ ਦੋਵੇਂ ਪੀਤੋ ਦੇ ਖੇਤਾਂ ਵੱਲ ਚੱਲ ਪੈਂਦੀਆਂ ਹਨ। ਰਾਹ ਵਿੱਚ ਨਾਮੋ ਨੂੰ ਇੱਕ ਤਰਕੀਬ ਸੁੱਝੀ ਤੇ ਉਸਨੇ ਪੀਤੋ ਨੂੰ ਕਿਹਾ ਕਿ ਕੱਲ੍ਹ ਨੂੰ ਤੂੰ ਵੀ ਆਪਣੀ ਭਾਬੀ ਨੂੰ ਤੇ ਮੈਂ ਵੀ ਆਪਣੀ ਭਾਬੀ ਨੂੰ ਨਾਲ ਲੈ ਕੇ ਰੋਟੀ ਦੇਣ ਆਵਾਂਗੀਆਂ। ਪੀਤੋ ਨੂੰ ਗੱਲ ਕੁਝ ਜਚ ਗਈ। ਪਰ ਪੀਤੋ ਨੇ ਨਾਮੋ ਨੂੰ ਕਿਹਾ ਕਿ ਤੇਰੀ ਮਾਂ ਨੇ ਤੁਹਾਨੂੰ ਦੋਵਾਂ ਨੂੰ ਨਹੀਂ ਤੋਰਨਾ। ਜਦੋਂ ਉਹ ਭੱਤਾ ਲੈ ਕੇ ਪੀਤੋ ਦੇ ਖੇਤਾਂ ਵਿੱਚ ਪਹੁੰਚੀਆਂ ਤਾਂ ਉਸ ਦਾ ਬਾਪੂ ਤੇ ਕਾਮੇ, ਕਾਮੇ ਮੀਨਸ ਨਾਲ ਜੋ ਹੋਰ ਮਜ਼ਦੂਰ ਕੰਮ ਕਰ ਰਹੇ ਸਨ, ਹਲ ਵਾਹ ਰਹੇ ਸਨ। ਉਸ ਨੂੰ ਦੇਖ ਕੇ ਸਭ ਖੁਸ਼ ਹੋ ਗਏ ਤੇ ਬੜੇ ਪਿਆਰ ਨਾਲ ਪੁਚਕਾਰਿਆ। ਇਹ ਦੇਖ ਕੇ ਨਾਮੋ ਕੁਝ ਉਦਾਸ ਹੋ ਗਈ ਕਿ ਉਸ ਨੂੰ ਕੋਈ ਪਿਆਰ ਨਹੀਂ ਕਰਦਾ ਤੇ ਨਾ ਹੀ ਉਸ ਦੀ ਪਰਵਾਹ ਕਰਦਾ ਹੈ।
ਪੀਤੋ ਦਾ ਥੱਕ ਜਾਣਾ। ਭੱਤਾ ਦੇ ਕੇ ਵਾਪਸ ਮੁੜਨ 'ਤੇ ਨਾਮੋ ਨੇ ਪੀਤੋ ਨੂੰ ਭਲਕੇ ਫੇਰ ਭੱਤਾ ਲੈ ਕੇ ਆਉਣ ਲਈ ਪੁੱਛਿਆ ਤਾਂ ਉਸਨੇ ਨਾਂਹ ਕਰ ਦਿੱਤੀ ਕਿ ਉਹ ਤਾਂ ਅੱਜ ਹੀ ਥੱਕ ਗਈ ਤੇ ਕੁਝ ਸਮਾਂ ਬਹਿ ਜਾਈਏ। ਉਹ ਰਸਤੇ ਵਿੱਚ ਇੱਕ ਟਾਹਲੀ ਥੱਲੇ ਬਹਿ ਕੇ ਆਰਾਮ ਕਰਨ ਲੱਗ ਪਈਆਂ। ਨਾਮੋ ਉਸ ਨੂੰ ਕਹਿੰਦੀ ਹੈ ਕਿ ਤੂੰ ਤਾਂ ਬੜੀ ਛੇਤੀ ਥੱਕ ਗਈ, ਮੈਂ ਤਾਂ ਕੋਹ ਤੁਰ ਕੇ ਨਾ ਥੱਕਾਂ। ਪਰ ਉਹਨੇ ਕਿਹਾ, ਭੈਣੇ, ਮੈਂ ਤਾਂ ਥੱਕ ਗਈ, ਮੇਰਾ ਤਾਂ ਜਾਨੀ ਸਿਰ ਘੁੰਮਦਾ। ਸਹੇਲੀਆਂ ਵਾਲਾ ਪਿਆਰ ਤੇ ਗੱਲਬਾਤ। ਫਿਰ ਉਹ ਦੋਵੇਂ ਆਪਸ ਵਿੱਚ ਗੱਲਾਂ ਕਰਦੀਆਂ ਹਨ। ਨਾਮੋ ਦੱਸਦੀ ਹੈ ਕਿ ਉਸ ਦੀ ਭਾਬੀ ਨੇ ਬਾਗ ਲਾ ਲਏ ਨੇ। ਮਾਂ ਕਹਿੰਦੀ ਹੈ ਕਿ ਉਹਦੇ ਵਾਲਾ ਚਰਖਾ ਲੈ ਲੈ ਤੇ ਕੱਤਿਆ ਕਰੀਂ। ਕਦੇ ਤੁਹਾਡੇ ਘਰ ਸ਼ੌ ਪਾ ਲਿਆ ਕਰਾਂਗੇ, ਕਦੇ ਸਾਡੇ। ਪਰ ਪੀਤੋ ਨੇ ਕਿਹਾ, ਤੁਹਾਡੇ ਘਰ ਭੈਣੇ ਤੇਰੀ ਮਾਂ ਤੋਂ ਡਰ ਲੱਗਦਾ। ਸਾਡੇ ਘਰ ਹੀ ਆ ਜਾਇਆ ਕਰੀਂ। ਫਿਰ ਆਪਸ ਵਿੱਚ ਸਾਂਝ ਪਾ ਲੈਂਦੀਆਂ ਹਨ ਕਿ ਕਦੇ-ਕਦੇ ਇੱਕ ਦੂਜੇ ਦੇ ਘਰ ਚਲੇ ਜਾਇਆ ਕਰਾਂਗੇ। ਫਿਰ ਆਪਣੀਆਂ ਭਾਬੀਆਂ ਬਾਰੇ ਗੱਲਾਂ ਕਰਦੀਆਂ ਹਨ ਕਿ ਉਹਨਾਂ ਦੀਆਂ ਭਾਬੀਆਂ ਕਿਹੋ ਜਿਹੇ ਸੁਭਾਅ ਦੀਆਂ ਹਨ ਤੇ ਉਹਨਾਂ ਨਾਲ ਕਿਵੇਂ ਰਹਿੰਦੀਆਂ ਹਨ। ਜਰਨੈਲੀ ਸੜਕ ਨੂੰ ਪਾਰ ਕਰਨਾ। ਹੁਣ ਜਦੋਂ ਉਹ ਉੱਠ ਕੇ ਆਪਣੇ ਘਰਾਂ ਨੂੰ ਵਾਪਸ ਚੱਲੀਆਂ ਤਾਂ ਰਾਹ ਵਿੱਚ ਪੈਂਦੀ ਜਰਨੈਲੀ ਸੜਕ ਨੂੰ ਪਾਰ ਕਰਦਿਆਂ ਉਹਨਾਂ ਨੂੰ ਡਰ ਲੱਗ ਰਿਹਾ ਸੀ, ਕਿਉਂਕਿ ਉਸ ਸੜਕ ਬਾਰੇ ਉਹਨਾਂ ਨੇ ਸੁਣਿਆ ਸੀ ਕਿ ਉਸ ਸੜਕ 'ਤੇ ਕਈ ਤਰ੍ਹਾਂ ਦੇ ਲੋਕ, ਜਾਂਗਲੀ ਅਤੇ ਰਾਸ਼ੇ ਲੰਘਦੇ ਹਨ, ਜੋ ਨਿਆਣਿਆਂ ਨੂੰ ਫੜ ਕੇ ਲੈ ਜਾਂਦੇ ਹਨ। ਉਹਨਾਂ ਨੂੰ ਆਪਣੇ ਮਗਰੋਂ ਇੱਕ ਬੁੱਢੀ ਆਉਂਦੀ ਦਿਸੀ। ਤਾਂ ਉਹਨਾਂ ਨੇ ਉਸ ਦਾ ਸਾਥ ਕਰਕੇ ਸੜਕ ਪਾਰ ਕਰਨ ਦਾ ਮਨ ਬਣਾਇਆ। ਪਹਿਲਾਂ ਤਾਂ ਬੁੱਢੀ ਨੇ ਖਿੱਝ ਕੇ ਉਹਨਾਂ ਨੂੰ ਕਿਹਾ, ਨੀ ਤੁਹਾਨੂੰ ਕੌਣ ਚੁੱਕੀ ਜਾਂਦਾ ਸੀ ਹੂਰਾਂ ਜਾਂਦੀਆਂ ਨੂੰ ਸੜਕ 'ਚੋਂ? ਉਹਨਾਂ ਨੇ ਕਿਹਾ, ਹਾਂ, ਲੈ ਜਾਵੇਗਾ। ਤਾਂ ਉਹ ਬੁੱਢੀ ਨੇ ਕਿਹਾ, ਚਲੋ ਧੀਓ, ਚੱਲੋ। ਇਸ ਤਰ੍ਹਾਂ ਇਸ ਭੱਤਾ ਕਹਾਣੀ ਵਿੱਚ ਸੰਤ ਸਿੰਘ ਸੇਖੋਂ ਨੇ ਪੇਂਡੂ ਕਿਸਾਨਾਂ ਦੇ ਸਧਾਰਨ ਜੀਵਨ 'ਤੇ ਝਲਕ ਪਾਈ ਹੈ, ਜੋ ਕਿ ਅਥਾਹ ਮਿਹਨਤੀ, ਸਿੱਧੇ ਸੁਭਾਅ ਵਾਲੇ ਤੇ ਸਾਦਾ ਜੀਵਨ ਬਸਰ ਕਰਨ ਵਾਲੇ ਲੋਕ ਹਨ। ਉਮੀਦ ਹੈ ਤੁਹਾਨੂੰ ਇਹ ਕਹਾਣੀ ਸਮਝ ਵਿੱਚ ਆਈ ਹੋਵੇਗੀ। ਇਸ ਤਰ੍ਹਾਂ ਦੀ ਹੋਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ। ਧੰਨਵਾਦ।